ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਵੀਰੋ ਅੱਜ ਦੀ ਸਾਡੀ ਕਥਾ ਹਨੂਮਾਨ ਜਿਹਦੇ ਬਾਰੇ ਹੈ ਤੇ ਕਥਾ ਦਾ ਟਾਈਟਲ ਹੈ ਕਿ ਹਨੂਮਾਨ ਹਜੇ ਤੱਕ ਮੁਕਤ ਨਹੀਂ ਹੋਏ ਉਹਨਾਂ ਦੀ ਰੂਹ ਭਟਕ ਰਹੀ ਹੈ ਹਨੂਮਾਨ ਦੀ ਅਸਲ ਹਕੀਕਤ ਸਚਾਈ ਕੀ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਕਹਿੰਦੇ ਸੰਤ ਸਿੰਘ ਮਸਕੀਨ ਹੋਣੀ ਹਨੂਮਾਨ ਜੀ ਦੇ ਬਾਰੇ ਦੱਸ ਰਿਹਾ ਸੋ ਚਲ ਕੇ ਵੀਡੀਓ ਦੇਣੇ ਤੇ ਇਸ ਤੇ ਬਾਰੇ ਜਾਣਨੇ ਹੈ ਸ਼ਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸ਼ਰੀਰ ਦੇ ਸ਼ਰਾਮ ਨਹੀਂ ਤਾਂ ਮੈਨੂੰ ਸ਼ਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੇ ਹਮ ਹైదరాబాద్ ਨੇ ਬਹੁਤ ਵੱਡਾ ਮੁਸ਼ਾਇਰਾ ਰੱਖਿਆ ਉਸ ਮੁਸ਼ਾਇਰੇ ਚ ਮਿਰਜ਼ਾ ਗਾਲਬ ਵੀ ਪਹੁੰਚਿਆ ਸੀ ਪੁਰਾਣੀ ਗੱਲ ਗਾਲिब ਆਪਣੇ ਜ਼ਮਾਨੇ ਦਾ ਬੜਾ ਮਾਇਆਨਾਦ ਸ਼ਾਇਰ ਸੀ ਇਕਬਾਲ ਵੀ ਕਹਿੰਦਾ ਹੈ ਕਿ ਗਾਲिब ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਦਾ ਦਿਮਾਗ ਕਿੰਨਾ ਉੱਚਾ ਸੋਚ ਸਕਦਾ ਹੈ ਤੇ ਕਿੰਨਾ ਗਹਿਰਾ ਸੋਚ ਸਕਦਾ ਹੈ ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ ਹੁਣੇ ਨਹੀਂ ਪਤਾ ਮੈਨੂੰ ਚੱਲਣਾ ਸੀ ਕਹਿੰਦਾ ਮੈਂ ਬੁਲੇਖੇ ਚ ਰਹਿਣਾ ਸੀ ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਹੈ ਕਿ ਮਨੁੱਖ ਇਤਨਾ ਗਹਿਰਾਈ ਚ ਵੀ ਜਾ ਸਕਦਾ ਹੈ ਇਤਨਾ ਬੁਲੰਦ ਵੀ ਜਾ ਸਕਦਾ ਹੈ ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਵਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਤੱਕ ਲੈ ਜਾਣੀਆਂ ਪੈਂਦੀਆਂ ਇਹ ਦਰਬੀ ਨਹੀਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਉੱਚਾ ਵੀ ਨਹੀਂ ਉੱਠ ਸਕੇਗਾ ਜੋ ਗੱਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ ਇਕ ਖਵਾਲ ਕਹਿੰਦਾ ਹੈ ਇਸ ਬੰਦੇ ਨੂੰ ਪੜ੍ਹ ਕੇ ਮੈਨੂੰ ਪਤਾ ਚੱਲੇ ਕਿ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ ਇਤਨਾ ਬੁਲੰਦੀਆਂ ਨੂੰ ਵੀ ਛੂਹ ਸਕਦਾ ਹੈ ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਵਾਲਿਬ અત્યੰਤ ਮੁਫਲਿਸ ਮੁਸ਼ਾਇਰੇ ਤੋਂ ਬਾਅਦ ਆਇਆ ਇੱਕ ਖਾਨਵਾਰ ਪਹਾੜਾਂ ਦੇ سینੇ چیر ਕੇ ਹੀਰੇ ਲੱਭਦਾ ਹੁੰਦਾ ਸੀ ਅਜੇ ਵੀ ਗੋਲਕੁੰਡਾ ਦੀਆਂ ਪਹਾੜੀਆਂ ਵਿੱਚ ਲੋਕੀ ਲੱਭਦੇ ਨੇ ਭਾਰਤ ਵਿੱਚ ਇੱਕ ਸ਼ਹਿਰ ਦਾ ਨਾਂ ਹੈ ਪੰਨਾ ਮੱਧੇ ਭਾਰਤ ਦਾ ਸ਼ਹਿਰ ਉਹ ਸ਼ਹਿਰ ਦਾ ਨਾਂ ਹੈ ਪੰਨਾ ਕੋਈ 30000 ਬੰਦੇ ਉਹਨਾਂ ਦਾ ਧੰਦਾ ਹੀ ਹੈ ਉੱਥੇ ਹੀਰੇ ਪੰਨੇ ਲੱਭਦੇ ਰਹਿੰਦੇ ਨੇ ਪਹਾੜਾਂ 'ਚ ਮਿਲਦੇ ਨੇ ਛੋਟੇ-ਛੋਟੇ ਤੇ ਬੁਥੇਰਿਆਂ ਨੂੰ ਮਿਲਦੇ ਨੇ ਕਦੀ-ਕਦਾਈਂ ਕਿਸੇ ਨੂੰ ਵੱਡਾ ਵੀ ਲੱਭ ਜਾਂਦਾ ਹੈ ਉਹ ਸ਼ਹਿਰ ਦਾ ਨਾਂ ਹੀ ਹੈ ਪੰਨਾ ਇੱਕ ਕਮ ਧੰਦਾ ਹੀ ਇਹ ਹੈ 30000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ ਪਹਾੜ ਦੇ ਚੋਂ ਹੀਰੇ ਲੱਭਦੇ ਰਹਿੰਦੇ ਪੰਨੇ ਲੱਭਦੇ ਰਹਿੰਦੇ ਤੇ ਹైదరాబాద్ ਦੇ ਨੇੜੇ ਵੀ ਇਸ ਤਰ੍ਹਾਂ ਦੇ ਖੋਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ ਉਸ ਖਾਨਵਾਰ ਨੇ ਵਾਲਿਬ ਨੂੰ ਕਿਹਾ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਪਹਾੜਾਂ ਦੇ ਸੀਨੇ ਚੀਨ ਕੇ ਹੀਰੇ ਕਿਵੇਂ ਲੱਭੀਦੇ ਨੇ ਪੰਨੇ ਕਿਵੇਂ ਲੰਬੀ ਦੇ ਨੇ ਜਵਾਹਰ ਕਿਵੇਂ ਲੰਬੀ ਦੇ ਨੇ ਔਰ ਤੂੰ ਮਾਲਾ ਮਾਲ ਹੋ ਜਾਏਂਗਾ ਵਾਲਿਬ ਕਹਿਣ ਲਗਾ ਮਿੱਤਰਾ ਫਿਰ ਤੂੰ ਮੇਰਾ ਸ਼ਾਗਿਰਦ ਬਣ ਮੈਂ ਤੈਨੂੰ ਦਸਾਂਗਾ ਆਪਣਾ ਹੀ ਸੀਨਾ چیر ਕੇ ਖੁਦਾਈ ਕਲਾਮ ਕਿਵੇਂ ਕੱਢੀ ਜਾਏ ਰੱਬੀ ਗਿਆਨ ਕਿਵੇਂ ਕੱਢੀ ਜਾਏ ਮੈਂ ਤੈਨੂੰ ਦਸਾਂਗਾ ਤੂੰ ਮੇਰਾ ਚੇਲਾ ਬਣ ਬੜੇ ਕੀਮਤੀ ਬੋਲ ਉਸਨੇ ਆਖੇ ਨੇ ਸੁਖਨ ਕਿਆ ਕਹਿ ਨਹੀਂ ਸਕਤੇ ਜੋ ਆ ਹੂੰ ਜੋ ਜੋਹਰ ਕਾ ਜਿਗਰ ਕਾ ਹਮਨੇ ਹੀ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਕਹਿੰਦਾ ਪਹਾੜਾਂ ਦੇ ਸੇਨੇ ਤੇ ਮੈਂ ਤਾਂ ਚੀਰਾਂ ਜਿਵੇਂ ਆਪਣਾ ਸੇਨਾ ਨਾ ਰਖਦਾ ਤੂੰ ਚੀਰ ਪਹਾੜਾਂ ਦੇ ਸੇਨੇ ਚਮਕਦੇ ਪੱਥਰ ਤੈਨੂੰ ਮਿਲਣਗੇ ਮੈਂ ਚੀਰਾਂਗਾ ਆਪਣਾ ਸੇਨਾ ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਰੱਬੀ ਗਿਆਨ ਮੈਨੂੰ ਮਿਲੇਗਾ ਹਿੰਦੂਆਂ ਨੂੰ ਸਮਝਾਣ ਦਾ ਤੇ ਕਹਿਣ ਦਾ ਢੰਗ ਨਹੀਂ ਆਇਆ ਬਈ ਹਨੂਮਾਨ ਨੇ ਆਪਣਾ ਸੀਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਉਹੀ ਹੈ ਹਨੂਮਾਨ ਦੇ ਨਾਲ ਵੀ ਜੋ ਗੱਲ ਬਹਿ ਰਿਹਾ ਪਰ ਇਤਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ ਪ੍ਰਸੰਨ ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਇਤੋਂ ਮਦਦ ਬਹੁਤ ਕੀਤੀ ਸੇਵਾ ਬਹੁਤ ਕੀਤੀ ਹਨ ਤਾਜ ਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜ ਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਵਿੱਚ ਇਹ 12ਵਾਂ ਦੋ ਪੱਥਰ ਚੁਕਲੇ ਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ ਫਿਰ ਦੂਜਾ ਤੋੜਦਾ ਹੈ ਫਿਰ ਤੀਜਾ ਤੋੜਦਾ ਹੈ ਸੀਤਾ ਦੀ ਜ਼ੁਬਾਨ ਚੋਂ ਨਿਕਲਿਆ ਵਾ ਨਾ ਰਹਾ ਬੰਦਰ ਨਹੀਂ ਸੀ ਇਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਆਂ ਵਨਨਰ ਜੰਗਲ ਦੇ ਚ ਰਹਿਣ ਵਾਲਾ ਨਰ ਸ਼ਹਿਰ ਦੇ ਚ ਰਹਿਣ ਵਾਲਾ ਨਹੀਂ ਪਿੰਡ ਦੇ ਚ ਰਹਿਣ ਵਾਲਾ ਨਹੀਂ ਵਾਨਰ ਵਨ ਦੇ ਚ ਰਹਿਣ ਵਾਲਾ ਬਨ ਦੇ ਚ ਰਹਿਣ ਵਾਲਾ ਬਨਨਰ ਜੰਗਲ ਦਾ ਆਦਮੀ ਜੰਗਲ ਦੇ ਚ ਰਹਿਣ ਵਾਲਾ ਬੰਦਰ ਨਹੀਂ ਸੀ ਮਨੁੱਖ ਸੀ ਔਰ ਇਸ ਤਰ੍ਹਾਂ ਦੀ ਉੱਚੀ ਜ਼ਿੰਦਗੀ ਤੇ ਸੋਚਣੀ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੀ ਕੀਮਤੀ ਤੈਨੂੰ ਮੈਂ ਮਾਲਾ ਦਿੱਤੀ ਔਰ ਇਹ ਮਾਲਾ ਰਾਮ ਨੂੰ ਵੀ ਬੜੀ ਪਿਆਰੀ ਹੈ ਉਹਨਾਂ ਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ ਉਹ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸਵਾਦ ਦੀ ਤੋਹਫਾ ਕਰ ਰਹੇ ਤੋੜੀ ਜਾ ਰਹੇ ਤੋੜੀ ਜਾ ਰਹੇ ਕਿਉਂ ਹਨੂਮਾਨ ਕਹਿੰਦੇ ਨੇ ਮੈਂ ਰਾਮ ਦੇਖ ਰਿਹਾ ਇਹਦੇ ਚ ਰਾਮ ਹੈ ਕਿ ਨਹੀਂ ਤੋ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਏ ਜੜਤ ਚੀਜ਼ ਦੇ ਚ ਰਾਮ ਨਹੀਂ ਆਉਂਦਾ ਮੋਤੀ ਜੜ ਨੇ ਜੜ ਦੇ ਚ ਰਾਮ ਨਹੀਂ ਆਉਂਦਾ ਇਤਨੀ ਤੇ ਸਮਝ ਹੋਣੀ ਚਾਹੀਦੀ ਮਾਲਾ ਚੁੱਕ ਕੇ ਭਰੇ ਭਾਈ ਕਹਿੰਦੇ ਕਿ ਜਿਹਦੇ ਚ ਰਾਮ ਨਹੀਂ ਤੋ ਫਿਰ ਮੈਂ ਕੀ ਕਰਨਾ ਹੈ ਐ ਲੋ ਫਿਰ ਉਹ ਸੀਤਾ ਵੀ ਪੜੀ ਲਿਖੀ ਸੋ ਜਵਾਨ ਕਹਿੰਦੇਗਾ ਹਨਵੰਦ ਇਹ ਸਰੀਰ ਜੜ ਹੈ ਪੰਜੇ ਦੇ ਪੰਜੇ ਤਤ ਜੜ ਨੇ ਅਗਨੀ ਜੜ ਹੈ ਪਾਣੀ ਜੜ ਹੈ ਪ੍ਰਿਥਵੀ ਜੜ ਹੈ ਆਕਾਸ਼ ਜੜ ਹੈ ਪਵਨ ਜੜ ਹੈ ਤੇ ਪੰਜ ਤਤਾਂ ਦਾ ਇਹ ਸਰੀਰ ਹੈ ਤੇ ਜਿਸ ਵਿੱਚ ਰਾਮ ਨਹੀਂ ਹੈ ਤੋ ਕਹਿੰਦਾ ਮੈਨੂੰ ਨਹੀਂ ਚਾਹੀਦਾ ਤੋ ਫਿਰ ਇਹ ਸਰੀਰ ਕਿਉਂ ਰੱਖੇ ਹੈ ਇਹ ਵੀ ਜੜ ਹੈ ਇਹਨੂੰ ਕਿਉਂ ਚੁੱਕੀ ਫਿਰਦਾ ਉਹ ਥੋੜੀ ਰੋਸ ਦੇ ਚਾਹੀਏ ਬੇਇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਤੇ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾ ਸਮਝੀਦੀ ਹੈ ਨਾ ਸਮਝੀਦੀ ਨਹੀਂ ਕਰ ਰਹੀ ਸੀ ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣੋ ਅਗਰ ਸਰੀਰ ਦੇ ਸ਼ਰਾਮ ਨਹੀਂ ਤਾਂ ਮੈਨੂੰ ਸਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦਿਆਂ ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੇ ਗੁਰਮੁਖ ਰੋਮ ਰੋਮ ਹਰ ਦਿਆਵੇ ਕਈ ਦਫਾ ਜਜ਼ਬੇ ਇਤਨੇ ਉਮੜ ਦੇਣੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ ਜਿਵੇਂ ਪਿੱਛੇ ਹੜ ਆ ਰਹੇ ਹੋਵੇ ਪਾਣੀ ਦਾ ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਗਾਈਏ ਉਸਨੂੰ ਗੁਜ਼ਾਰੀਏ ਕਿੱਥੇ ਐਨਾ ਪਿੱਛੇ ਹੜ ਆ ਰਹੇ ਜਜ਼ਬਿਆਂ ਦਾ ਹੜ ਭਾਵਨਾਵਾਂ ਦਾ ਹੜ ਪ੍ਰੇਮ ਦਾ ਹੜ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਬਹਿ ਜਾਂਦੀ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਮੈਂ ਗ੍ਰੰਥਾਂ ਦੇ ਚ ਪੜਿਆ ਐ ਐਸਾ ਸੀ ਪਰ ਮੇਰੀ ਤਰਕ ਬੁੱਧੀ ਰਹੀ ਹੈ ਬਚਪਨ ਤੋਂ ਮੈਂ ਮੰਨਦਾ ਨਹੀਂ ਸੀ ਐਸਾ ਮੈਂ ਮੰਨਦਾ ਨਹੀਂ ਸੀ ਪੜਿਆ ਮੈਂ ਸਵਾਮੀ ਰਾਮ ਤੀਰਥ ਬਾਰੇ ਵੀ ਸੀ ਪੜਿਆ ਮੈਂ ਸੰਤ ਬਾਬਾ ਅਤਰ ਸਿੰਘ ਬਾਰੇ ਵੀ ਸੀ ਸੇਵਾਦਾਰ ਰਾਤ ਨੂੰ ਸੰਤ ਬਾਬਾ ਅਤਰ ਸਿੰਘ ਦੇ ਕਮਰੇ ਚ ਚਲਾ ਗਿਆ ਗਿਆ ਇਸ ਵਾਸਤੇ ਕਮਰੇ ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ సేవదార్ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨੇ ਨੀਂਦ ਦੇ ਚ ਨੇ ਕੋਈ ਹੋਰ ਆਦਮੀ ਚਲਾ ਗਏ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸ ਨੂੰ ਬੈਠਣਾ ਚਾਹੀਦਾ ਇਸ ਬੋਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚਲਾ ਗਏ ਭਈ ਉਹਨਾਂ ਮੈਂ ਕਿਹਾ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਹਰ ਆ ਕੇ ਬੈਠ ਕੇ ਕਿਸੇ ਹੋਰ ਕਮਰੇ 'ਚ ਬੈਠ ਜਿੱਥੇ ਬਾਬਾ ਜੀ ਸੁੱਤੇ ਹੋਣ ਉੱਥੇ ਜਪਦਾ ਤਾਂ ਹੈ ਔਰ ਕਮਰੇ ਚ ਕੀ ਦੇਖ ਰਿਹਾ ਕੱਲੇ ਬਾਬਾ ਜੀ ਨੇ ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ ਵਾਹਿਗੁਰੂ ਵਾਹਿਗੁਰੂ ਮੂੰਹ ਬੰਦ ਸੀ ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ ਤੇ ਰੌਂਗਟੇ ਖੜੇ ਸ ਅਭਿਆਸੀਆ ਕੁਲ ਮੈਂ ਸੁਣਿਆ ਔਰ ਇਹ ਭਗਤ ਵਾਲਿਚ ਪੜਿਆ ਲੇਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨ੍ਹਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਔਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਭੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰਿਆਵੇ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਹੈ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਨੰਗਰੂ ਅਰਜਨ ਦੇਵ ਜੀ ਮਹਾਰਾਜ ਨੇ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾ ਸੀਰਾ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਕਿ ਕੋਈ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਾਰੇ ਪਾਸੇ ਜਿੱਥੇ ਵੀ ਪੁਰਾਣ ਰਾਹੀਂ ਕੁਰਾਨ ਰਾਹੀਂ ਕਿਸੇ ਵੀ ਸੰਤ ਦੇ ਕਲਾਮ ਰਾਹੀਂ ਇਹ ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੁੰਦਾ ਤੁੱਸੇ ਨੂੰ ਦੋ ਹੀ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰੂ ਵਰਜਨ ਦੇ ਕੋਟ ਕਰਨ ਦੀਜੇ ਪ੍ਰਭ ਸੁਆਮੀ ਤੇ ਪ੍ਰਭ ਮੈਨੂੰ ਕਰੋੜਾਂ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾਂ ਕੰਨਾਂ ਦਾ ਕੀ ਕਰੋਗੇ ਹਰ ਜਸ ਸੁਣੀਏ ਅਬਨਾਸੀ ਰਾਮ ਤੇਰੇ ਜਸ ਵਿੱਚ ਇਤਨਾ ਆਨੰਦ ਹੈ ਆਨੰਦ ਹੈ आनंद ਦਾ ਸਾਗਰ ਹੈ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ ਬੜੇ ਛੋਟੇ ਨੇ ਮੈਨੂੰ ਕਰੋੜਾਂ ਕੰਨ ਦੇ ਮੈਂ ਹਰ ਪਾਸੇ ਸੁਣਾਂ ਪਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾਂ ਜ਼ੁਬਾਨ ਦੇ ਕੀ ਇੱਕ ਜ਼ੁਬਾਨ ਦਿੱਤੀ ਤੇਰੇ ਨਾਮ ਜਪਣ ਦੀ ਜੇਤਨਾ ਰਸ ਇਤਨਾ ਆਨੰਦ ਇੱਕੋ ਹੀ ਜ਼ੁਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਨੇ ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ ਬਣ ਜਾਂਦੇ ਨੇ ਇੱਕ ਇੱਕ ਰੌਮ ਰਸਨਾ ਬਣ ਜਾਂਦੀ ਗੁਰਮੁਖ ਰੌਮ ਰੌਮ ਹਰ ਰਿਆ ਤੇੜੀ ਗੜਵਾਲ ਦਾ ਰਾਜਾ ਤੇ ਸਵਾਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ ਉਹਦੇ ਵੀ ਰੌਮ ਰੌਮ ਦੇ ਚੋਂ ਰਾਮ ਦੀ ਧੁਨ ਨਿਕਲੀ ਸੀ ਰਾਤ ਦਾ ਵਕਤ ਉਹਨਾਂ ਦੇ ਮਹਿਮਾਨਖਾਨੇ ਠਹਿਰੇ ਹੋਇਆ ਠਹਿਰਾਇਆ ਉਹਨਾਂ ਨੇ ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾਰ ਲਿਆ ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ। ਇਹ ਪ੍ਰੋਫੈਸਰ ਪੂਰਨ ਸਿੰਘ ਨੇ ساری ਵਾਰਤਾ ਲਿਖੀ। ਸ੍ਰੀ ਰਾਮਦੀਰ ਦੀ। ਤੋ ਕਹਿਣ ਤੋ ਮਰਾਦ ਜਦ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾਂ ਨੂੰ। ਵਾਹ! ਸ਼ਰੀਰ ਭਾਵੇਂ ਜੜ ਹੈ। ਹਨੂਮੰਤ ਇਸ ਜੜ ਦੇ ਅਚੀਰਾ। ਵਾਹੀ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਐਸੀ ਜਗਾ ਨਹੀਂ ਜੇ ਦੇ ਚ ਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਸਭ ਕੁਝ ਤੇ ਰਾਮ ਦੇ ਚ ਹੈ ਸਭ ਕੁਝ ਤੇ ਪ੍ਰਮਾਤਮਾ ਦੇ ਚ ਹੈ ਉੱਥੇ ਸੀਤਾ ਦੇ ਹੱਥ ਜੁੜ ਗਏ ਗ਼ਾਲिब ਕਹਿੰਦਾ ਹੈ ਸੁਖਨ ਕਿਆ ਕਹਿ ਨਹੀਂ ਸਕਤੇ ਜੋਆ ਹੂੰ ਜੋ ਜੋਹਰ ਕਾ ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਪਹਾੜਾਂ ਦੇ سینੇ ਮੈਂ ਤਾਂ ਛੀਰਾ ਜਿਵੇਂ ਆਪਣਾ سینਾ ਨਹੀਂ ਰੱਖਦਾ ਜਦ ਵੀ ਪ੍ਰਭੂ ਦਾ ਨਾਮ ਪ੍ਰਗਟ ਆਉਂਦਾ ਆਪਣੇ سینੇ ਚ ਪ੍ਰਗਟ ਹੁੰਦਾ ਹੈ ਖੁਦਾਈ ਕਰਨੀ ਪੈਂਦੀ ਹੈ ਠੀਕ ਹੈ ਮਨੁੱਖ ਨੇ ਜ਼ਮੀਨ ਦੀ ਖੁਦਾਈ ਕੀਤੀ ਇਸ ਜ਼ਮੀਨ ਨੇ ਬੜਾ ਅਨਧਨ ਦਿੱਤਾ ਹੈ ਪਹਾੜਾਂ ਨੇ ਬਹੁਤ ਕੁਝ ਦਿੱਤਾ ਹੈ ਸਾਗਰ ਨੇ ਬਹੁਤ ਕੁਝ ਦਿੱਤਾ ਔਰ ਦੇ ਰਿਹਾ ਹੈ ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲੈ ਆਏ ਪਤਾ ਕੱਲ ਕੀ ਲੈ ਆਵੇ ਲੇਕਿਨ ਜੋ ਕੁਝ ਵੀ ਲਿਆਏਗਾ ਲੋੜਾਂ ਦੀ ਪੂਰਤੀ ਹੋਵੇਗੀ ਆਨੰਦ ਨਹੀਂ ਮਿਲੇਗਾ ਸੁੱਖ ਨਹੀਂ ਮਿਲੇਗਾ ਉਹ ਤੇ ਉਸ ਦਿਨ ਮਿਲੇਗਾ ਜਦ ਜੀਵਨ ਦੇ ਚ ਖੋਜ ਕਰੇਗਾ ਤਾਂ ਪਾਦਸ਼ਾਹੀ ਬਾਣੀ ਕਹਿੰਦੀ ਹੈ ਇਸ ਮਨ ਨੂੰ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾ ਉਹਨੇ ਦਪਾਈ ਇਸ ਦੀ ਖੋਜ ਕਿਵੇਂ ਕਰੀਏ ਕਿਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਹੈ ਕਿ ਸਾਡੇ ਵਿੱਚ ਕੋਈ ਇੱਕ ਕਦ ਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਕਰਨੀ ਹੈ। ਤੋ ਫਿਰ ਇਹ ਕਥਾ ਕੀਤੀ ਹੋਈ ਸਫਲ ਹੋ ਗਈ। ਕੀਤਾ ਹੋਇਆ ਸਦ ਸੰਨ ਸਫਲ ਹੋਇਆ। ਕਿਉਂਕਿ ਬੁਥੇਰੇਆਂ ਤੋਂ ਉਮੀਦ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ بڑے بڑے ਅਵਤਾਰੀ ਪੁਰਸ਼ਾਂ ਨੇ ਯਤਨ ਕੀਤੇ ਨੇ। بڑے بڑے ਸੰਤ ਜਨਾਂ ਨੇ ਯਤਨ ਕੀਤੇ ਨੇ। ਮਨੁੱਖ ਜ਼ਮੀਨ ਦੇ ਚੀ ਲਬਦਾ ਰਹ ਜਾਂਦਾ ਹੈ ਬਾਹਰ ਹੀ ਲਬਦਾ ਰਹਿੰਦਾ ਆਪਣੇ ਅੰਦਰ ਝਾਤ ਨਹੀਂ ਮਾਰਦਾ। ਮੈਂ ਇੱਕ ਦਫਾ ਫਿਰ ਦौराਵਾ ਪਦਾਰਥ ਲਬਣਾ ਬਾਹਰੋਂ ਲਬਣਾ ਪਏਗਾ ਲਬਣਾ ਚਾਹੀਦਾ ਹੈ ਪਰਮਾਤਮਾ ਲਬਣਾ ਅੰਦਰੋਂ ਲਬਣਾ ਪਏਗਾ ਬਾਹਰੋਂ ਨਹੀਂ ਮਿਲੇਗਾ ਬਾਹਰ ਟੋਲੇ ਸੋ ਭਰਮ ਬੁਲਾਈ ਗੁਰਦੇਵ ਬਾਦਲ ਸਾਹਿਬ ਜੀ ਮਹਾਰਾਜ ਕਹਿੰਦੇ ਨਾ ਹੈ ਰੇ ਬਨ ਖੋਜ ਨ ਜਾਏ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਬੜੀ ਕੀਮਤੀ ਪੰਕਤੀ ਤਨ ਮੈਂ ਮਨਵਾ ਮਨ ਮੈਂ ਸਾਚਾ ਸੋ ਸਾਚਾ ਮਨ ਸਾਚੇ ਰਾਚਾ ਤਨ ਦੇ ਚ ਮਨ ਹੈ ਮਨ ਦੇ ਚ ਸੱਚ ਹੈ ਤਨ ਦੇ ਚ ਮਨ ਹੈ ਮਨ ਦੇ ਚ ਪਰਮਾਤਮਾ ਹੈ ਖੋਜ ਕਰੋ ਔਰ ਜਿਸ ਦਿਨ ਖੋਜ ਕਰਦੇ ਹਾਂ ਉਸ ਦਿਨ ਫਿਰ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਇੱਥੇ ਹੀ ਸਮਾਪਤੀ ਹੈ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਸੁਖ ਦੀ ਸ਼ਮਾ ਵਾਇ ਗੁਰਜੀ ਕਰੋ ਮਰੋ ਹਨੂਮਾਨ ਜੀ ਦੇ ਬਾਰੇ ਕਿਉਂਕਿ ਦੂਸਰੇ ਧਰਮਾਂ ਤੇ ਵੀਰੋ ਮੇਰਾ ਇਹ ਮੰਨਣਾ ਹੈ ਕਿ ਕਿਸੇ ਵੀ ਦੂਸਰੇ ਧਰਮ ਦੇ ਉੱਪਰ ਕੋਈ ਵੀ ਗੱਲ ਜਾਂ ਟਿੱਪਣੀ ਸਾਨੂੰ ਨਹੀਂ ਕਰਨੀ ਚਾਹੀਦੀ ਕਿਉਂਕਿ ਫਿਰੋ ਚਾਹੇ ਉੱਤਰਮ ਮੈਂ ਨਹੀਂ ਕਿਸੇ ਧਰਮ ਨੂੰ ਠੀਕ ਜਾਂ ਗਲਤ ਕਹਿੰਦਾ ਕੋਈ ਕਿ ਵਜ੍ਹਾ ਹੈ ਕਿ ਅਗਰ ਅਸੀਂ ਕਿਸੇ ਵੀ ਧਰਮ ਦੇ ਬਾਰੇ ਗੱਲ ਕਰਾਂਗੇ ਜਿਸ ਤਰ੍ਹਾਂ ਕਿ ਹਿੰਦੂ ਵੀਰ ਹੈ हनुमान जी ਨੂੰ ਆਪਣਾ ਭਗਵਾਨ ਕਹਿੰਦੇ ਆ ਉਹ ਉਹਨਾਂ ਉੱਪਰ ਅਸੀਂ ਟਿੱਪਣੀ ਕਰਾਂਗੇ ਕੋਈ ਗੱਲ ਕਰਾਂਗੇ ਇੱਕ ਤਾਂ ਸਾਡੇ ਕੋਲ ਉਹਨਾਂ ਦੇ ਬਾਰੇ ਪੂਰਾ ਨੋਲਿਜ ਨਹੀਂ ਹੈ ਤੇ ਦੂਸਰਾ ਉਹਨਾਂ ਦੀ ਦਿਲਜ਼اری ਹੋਏਗੀ ਤੇ ਉਹ ਗੁੱਸੇ ਦੇ ਵਿੱਚ ਆ ਕੇ ਸਾਡੇ ਅੱਲਾਹ ਪਾਕ ਨੂੰ ਗਲਤ ਕਹਿ ਸਕਦੇ ਆ ਉਹਨਾਂ ਦੇ ਬਾਰੇ ਟਿੱਪਣੀ ਕਰ ਸਕਦੇ ਆ ਅੱਲਾਹ ਪਾਕ ਦੀ ਜ਼ਾਤ ਨੇ ਕਾਇਦਾ ਤੌਰ ਤੇ ਮੁਸਲਮਾਨਾਂ ਨੂੰ ਮਨਾ ਕੀਤਾ ਕਿ ਤੁਸੀਂ ਲੋਕਾਂ ਦੇ ਝੂਠਿਆਂ ਖੁਦਾਵਾਂ ਨੂੰ ਬੁੱਤਾਂ ਨੂੰ ਗਲਤ ਨਾ ਕਹੋ ਨਹੀਂ ਤੇ ਉਹ ਬਦਲੇ ਵਿੱਚ ਤੁਹਾਡੇ ਸੱਚੇ ਖੁਦਾ ਨੂੰ ਬੁਰਾ ਕਹਿਣਗੇ ਤੇ ਹਨੂਮਾਨ ਜੀ ਦੇ ਬਾਰੇ ਵੀਰੋ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਮੈਂ ਸਿਰਫ ਟੀਵੀਆਂ ਡਰਾਮਿਆਂ ਸੀਰੀਲਾਂ ਦੇ ਅੰਦਰ ਹੀ ਉਹਨਾਂ ਦੇ ਬਾਰੇ ਦੇਖਿਆ ਵੈ ਕਿ ਉਹਨਾਂ ਨੂੰ ਜਿਸ ਤਰ੍ਹਾਂ ਦਿਖਾਇਆ ਜਾਂਦਾ ਵੈ ਤਾਕਤਾਂ ਜਾਂ ਜੋ ਵੀ ਤੇ ਦੂਸਰਾ ਅਜ ਗਿਆਨੀ ਸੰਸ ਸਿੰਘ ਮਸਕੀਨਾਂ ਦੀ ਮੈਂ ਕਥਾ ਸੁਣੀ ਉਹਨਾਂ ਕੋ ਹਨੂਮਾਨ ਜੀ ਦੀ ਜ਼ਿੰਦਗੀ ਦੇ ਬਾਰੇ ਪਤਾ ਚੱਲਿਆ ਵੀਰੋ ਮਕਸਦ ਸਿਰਫ ਇਹ ਹੈ ਇੱਕ ਇਨਫੋਰਮੇਸ਼ਨ ਇਨਫੋਰਮੇਟਿਵ ਵੀਡੀਓ ਮੈਨੂੰ ਲਗੀ ਤੇ ਮੈਂ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕੀਤੀ ਕਿਸੇ ਵੀ ਭਰਾ ਦੀ ਦਿਲ ਅਜ਼ਾਰੀ ਦੁਖਾਣਾ ਹਿੰਦੂ ਵੀਰਾਂ ਦੀ ਉਹ ਮਕਸਦ ਨਹੀਂ ਹੈ ਕਿਉਂਕਿ ਵੀਰੋ ਕਾਫੀ ਵੀਰੇ ਦੂ ਵੀਰੇ ਤੇ ਇਤਰਾਜ਼ ਕਰਦੇ ਆ ਲੇਕਿਨ ਹਨੂਮਾਨ ਜੀ ਦੇ ਬਾਰੇ ਦੇਖੋ ਜਿਹੜਾ ਉਹਨਾਂ ਨੇ ਦੱਸਿਆ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਤੋਂ ਤੇ ਸੰਤ ਮਸਕੀਨ ਰਾਂ ਦੀ ਜਿਹੜੀ ਕਥਾ ਹੈ ਉਹਨਾਂ ਤੋਂ ਤੇ ਹਨੂਮਾਨ ਜੀ ਦੇ ਬਾਰੇ ਇਹ ਹੀ ਲੱਗਦਾ ਵੈ ਕਿ ਉਹਨਾਂ ਦੀ ਹਜੇ ਵੀ ਜਿਹੜੀ ਆਤਮਾ ਵੈ ਉਹ ਉਹਨਾਂ ਨੂੰ ਮੁਕਤੀ ਨਹੀਂ ਮਿਲੀ ਬਾਕੀ ਵੀਰੋ ਤੁਹਾਡੀ ਇਸ ਵਾਰ ਕੀ ਰਾਏ ਆ ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਾਲ ਲਾਜ਼ਮੀ ਕਰਨਾ ਮਕਸਦ ਵੀਰੋ ਫੇਰ ਇੱਕ ਦੁਬਾਰਾ ਉਹੀ ਹੈ ਕਿ ਦਿਲ ਦੁਖਾਣਾ ਕਿਸੇ ਦਾ ਮਕਸਦ ਨਹੀਂ ਕਿਸੇ ਵੀ Hindu ਵੀਰ ਦਾ ਦਿਲ ਦੁਖਾਣਾ ਮਕਸਦ ਨਹੀਂ ਇਹੋ ਜੀ ਗੱਲ ਕੋਈ ਨਾ ਸੰਤ ਸਿੰਘ ਮਸਕੀਨਾ ਨੇ ਕੀਤੀ ਹੈ ਨਾ ਮਾਇ ਕੀਤੀ ਹੈ ਤੇ ਇਸ ਕਰਕੇ ਬਾਕੀ ਵੀਰੋ ਆਪਣਾ ਡੇ ਸਾਰਾ ਖਿਆਲ ਰੱਖਣਾ ਬਾਅਦ ਯਾਦ ਰੱਖਣਾ ਅੱਲਾ ਫਜ਼ਲ